ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਮੋਸਟ ਇੰਪੋਰਟੈਂਟ ਕਲਾਸ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬੀ ਸਾਹਿਤ ਦਾ ਆਪਣਾ ਸਾਰਾ ਸਿਲੇਬਸ ਜਿਹੜਾ ਕਵਰ ਹੋ ਚੁੱਕਿਆ ਹੈ ਤੇ Punjabi grammar ਦੇ ਵੀ ਆਲਮੋਸਟ ਸਾਰੇ ਟੌਪਿਕਸ ਜਿਹੜੇ ਨੇ ਆਪਾਂ ਨੇ ਕਵਰ ਕਰ ਲਏ, ਠੀਕ ਹੈ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜਾ ਆਪਾਂ ਚੈਪਟਰ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ ਜੀ ਕਾਰਕ। ਜਿਵੇਂ ਤੁਹਾਨੂੰ ਪਤਾ ਹੈ, ਭਾਸ਼ਾ ਤੇ ਉਪਭਾਸ਼ਾ ਤੋਂ ਲੈ ਕੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਤੱਕ ਆਪਣੇ ਸਾਰੇ ਟੌਪਿਕ ਜਿਹੜੇ ਨੇ ਆਲਮੋਸਟ ਕਵਰ ਨੇ ਤੇ ਲਿੰਗ, ਵਚਨ, ਪੁਰਖ, ਕਾਲ ਇਹ ਸਾਰੇ ਆਪਾਂ ਨੇ ਮੈਰਾਥਨ ਕਲਾਸ ਦੇ ਵਿੱਚ ਕਵਰ ਕੀਤੇ ਸੀ, ਠੀਕ ਹੈ। ਤਾਂ ਤੁਹਾਡੀ ਬਹੁਤ ਸਾਰੀ ਡਿਮਾਂਡ ਆਈ ਹੋਈ ਸੀ ਕਿ ਕਾਰਕ ਚੈਪਟਰ ਜਿਹੜਾ ਅਲੱਗ ਤੋਂ ਕੰਪਲੀਟ ਕਰਾਇਆ ਜਾਵੇ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਕਾਰਕ ਚੈਪਟਰ ਕੰਪਲੀਟ ਕਰਕੇ ਫਿਰ ਆਪਾਂ ਮੁਹਾਵਰੇ, ਅਖੌਤਾਂ ਤੇ ਪੰਜਾਬੀ ਸ਼ਬਦ ਜੋੜ, ਇਹ ਤਿੰਨ ਚੈਪਟਰ ਆਪਣੇ ਰਹਿ ਜਾਣਗੇ। ਫਿਰ ਉਹ ਆਪਾਂ ਅਪਕਮਿੰਗ ਵੀਡੀਓਜ਼ ਦੇ ਵਿੱਚ ਜਿਹੜੇ ਆ ਤਿੰਨੋਂ ਚੈਪਟਰ ਕਵਰ ਕਰਾਂਗੇ। ਕਲੀਅਰ ਹੈ ਜੀ? ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਮੁਹਾਵਰੇ ਤੇ ਅਖੌਤਾਂ ਦੀਆਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਚਾਰ ਤੋਂ ਪੰਜ ਵੀਡੀਓਜ਼ ਜਿਹੜੀਆਂ ਨੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਆਉਣ ਵਾਲੇ ਟਾਈਮਸ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਵੀ ਮੁਹਾਵਰੇ ਅਖੌਤਾਂ ਦਾ ਜਿਹੜਾ ਟੌਪਿਕ ਨੇ ਜਾਂ ਕਹਿ ਲਓ ਵੀ ਜਿਹੜਾ ਇਹਦੇ ਵਿੱਚ ਮਟੀਰੀਅਲ ਹੁੰਦਾ ਹੈ, ਉਹ ਤਾਂ ਬੇਅੰਤ ਹੁੰਦਾ ਹੈ। ਜਿੰਨਾ ਮਰਜ਼ੀ ਕਰ ਲਓ ਤੁਸੀਂ ਮੁਹਾਵਰੇ ਅਖੌਤਾਂ, ਇਹ ਕਦੇ ਖਤਮ ਨਹੀਂ ਹੁੰਦੀਆਂ ਹੈਗੀਆਂ, ਠੀਕ ਹੈ। ਤਾਂ ਕੋਸ਼ਿਸ਼ ਕਰਾਂਗੇ ਕਿ ਐਮ ਸੀ ਕਿਊ ਦੇ ਥਰੂ ਜਿਹੜੇ ਵੱਧ ਤੋਂ ਵੱਧ ਮੁਹਾਵਰੇ ਅਖੌਤਾਂ ਨੇ ਕੰਪਲੀਟ ਕਰਵਾਈਆਂ ਜਾਣ। ਕਲੀਅਰ ਹੈ ਜੀ? ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਪੰਜਾਬੀ ਸਾਹਿਤ ਦੀਆਂ ਤੇ ਗ੍ਰਾਮਰ ਦੀਆਂ, ਉਹਨਾਂ ਦਾ ਜਿਹੜਾ ਲਿੰਕ ਹੈ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਵੀਡੀਓ ਦੇ ਨੀਚੇ ਮਿਲ ਜਾਏਗਾ, ਤੁਸੀਂ ਉੱਥੇ ਜਾ ਕੇ ਜਿਹੜਾ ਚੈੱਕ ਆਊਟ ਕਰ ਸਕਦੇ ਹੋ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਟੌਪਿਕ ਹੈ ਜੀ ਕਾਰਕ, ਠੀਕ ਹੈ। ਕਾਰਕ ਦੇ ਦ੍ਰਿਸ਼ਟੀਕੋਣ ਤੋਂ ਵਾਕ ਦਾ ਕੇਂਦਰੀ ਧੁਰਾ ਕਿਰਿਆ ਹੈ। ਦੇਖੋ, ਜਿੰਨਾ ਵੀ ਪੂਰਾ ਵਾਕ ਹੁੰਦਾ ਏ ਉਹ ਕਿਹਦੇ 'ਤੇ ਡਿਪੈਂਡ ਕਰਦਾ ਹੈ? ਕਿਰਿਆ 'ਤੇ, ਠੀਕ ਹੈ। ਉਹ ਸੋ ਰਿਹਾ ਹੈ, ਉਹ ਖਾ ਰਿਹਾ ਹੈ, ਉਹ ਸੁੱਤਾ ਪਿਆ ਹੈ। ਮੇਨ ਜਿਹੜਾ ਥੋੜ੍ਹਾ ਫੋਕਸ ਹੋਏਗਾ ਉਹ ਹੋਏਗਾ ਜੀ ਕਿਰਿਆ 'ਤੇ। ਇੰਨੀ ਗੱਲ ਕਲੀਅਰ ਹੈ? ਇਸ ਨਾਲ ਹਰ ਨਾਮ ਸ਼ਬਦ ਦਾ ਕੋਈ ਨਾ ਕੋਈ ਕਾਰਕੀ ਸੰਬੰਧ ਹੁੰਦਾ ਹੈ। ਇਸ ਨੂੰ ਅਸੀਂ ਇਸ ਤਰੀਕੇ ਨਾਲ ਵੀ ਕਹਿ ਸਕਦੇ ਕਿ ਵਾਕ ਵਿੱਚ ਨਾਮ ਜਾਂ ਪੜਨਾਂਵ ਦਾ ਕਿਰਿਆ ਨਾਲ ਜੋ ਸੰਬੰਧ ਹੁੰਦਾ ਹੈ, ਉਸ ਨੂੰ ਕਾਰਕ ਕਹਿੰਦੇ ਹਨ। ਦੇਖੋ, ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੰਬੰਧਕ ਅਤੇ ਯੋਜਕ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਡਿਫਰੈਂਸ ਸਮਝਾਇਆ ਸੀਗਾ। ਇਹ ਥੋੜ੍ਹਾ ਜਿਹਾ ਉਹਦੇ ਨਾਲ ਮਿਲਦਾ ਜੁਲਦਾ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੇ ਤੁਹਾਨੂੰ ਡਿਫਰੈਂਸਿਸ ਨੇ ਉਹ ਦੇਖਣ ਨੂੰ ਮਿਲਣਗੇ, ਉਹ ਆਪਾਂ ਅੱਗੇ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਕਲੀਅਰ ਹੈ? ਯਾਨੀ ਕਾਰਕ ਦੀ ਪਰਿਭਾਸ਼ਾ ਜੇ ਤੁਸੀਂ ਦੇਖੋਗੇ ਤਾਂ ਵਾਕ ਵਿੱਚ ਨਾਮ ਜਾਂ ਪੜਨਾਂਵ ਦਾ ਕਿਰਿਆ ਨਾਲ ਜੋ ਵੀ ਸੰਬੰਧ ਹੁੰਦਾ ਹੈ ਉਸ ਨੂੰ ਆਪਾਂ ਕੀ ਕਹਾਂਗੇ? ਕਾਰਕ ਕਹਾਂਗੇ, ਠੀਕ ਹੈ। ਹੁਣ ਜਿਹੜਾ ਕਾਰਕ ਹੈ ਉਹ ਸ਼ਬਦ ਕ੍ਰਮ, ਸੰਬੰਧਕਾਂ ਜਾਂ ਮਾਤਰਾਵਾਂ ਦੇ ਰਾਹੀਂ ਵੀ ਉਜਾਗਰ ਕੀਤਾ ਜਾਂਦਾ ਹੈ। ਯਾਨੀ ਦੇਖੋ, ਜਿਹੜਾ ਕਾਰਕ ਹੈ ਉਹ ਕਿਤੇ ਨਾ ਕਿਤੇ ਪਿਛੇਤਰ ਰੂਪ ਵਿੱਚ ਲੱਗ ਕੇ ਈ ਹੋ ਗਿਆ, ਹੈ ਨਾ, ਓ ਹੋ ਗਿਆ, ਜਿਵੇਂ ਘਰੋਂ, ਹੈ ਨਾ, ਹੱਥੀਂ, ਤਾਂ ਉਹ ਜਿਹੜੇ ਪਿੱਛੇ ਪਿਛੇਤਰ ਲੱਗਦੇ ਨੇ ਉਹਨਾਂ ਦੇ ਰਾਹੀਂ ਵੀ ਇਸ ਨੂੰ ਪ੍ਰਗਟ ਕੀਤਾ ਜਾ ਸਕਦਾ ਹੈ। ਅੱਗੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਜਿਹੜੇ ਕਾਰਕ ਨੇ ਉਹ ਆਪਣੇ ਕੋਲ ਅੱਠ ਟਾਈਪ ਦੇ ਹੁੰਦੇ ਨੇ। ਤੁਸੀਂ ਬੇਸਿਕਲੀ ਇਹ ਅੱਠ ਟਾਈਪ ਦੀਆਂ ਚੀਜ਼ਾਂ ਸਮਝ ਲਓ, ਤੁਹਾਨੂੰ ਸਾਰਾ ਕਾਰਕ ਜਿਹੜਾ ਸਮਝ ਆ ਜਾਏਗਾ। ਕਲੀਅਰ ਹੈ ਜੀ? ਸਭ ਤੋਂ ਪਹਿਲਾਂ ਪੜ੍ਹਦੇ ਹਾਂ ਆਪਾਂ ਕਰਤਾ ਕਾਰਕ। ਕਰਤਾ ਕਾਰਕ ਕੀ ਹੁੰਦਾ ਹੈ? ਪੰਜਾਬੀ ਭਾਸ਼ਾ ਦੀ ਵਾਕ ਬਣਤਰ ਵਿੱਚ ਕਰਤਾ ਕਾਰਕ ਕਿਰਿਆ ਨੂੰ ਕਰਨ ਵਾਲੇ ਦੇ ਭਾਵ ਨੂੰ ਉਜਾਗਰ ਕਰਦਾ ਹੈ। ਇਸ ਦਾ ਸਥਾਨ ਵਾਕ ਦੇ ਆਰੰਭ ਵਿੱਚ ਆਉਂਦਾ ਹੈ। ਇੱਥੇ ਤੁਸੀਂ ਲਾਸਟ ਦੇ ਵਿੱਚ ਇੱਕ ਵਾਰੀ ਇੱਥੇ ਨਿਗਾਹ ਮਾਰੋ, ਇਹ ਜਿਹੜਾ ਆਪਣੇ ਦੇਖੋ ਆ ਰਿਹਾ ਕਰਤਾ ਕਾਰਕ, ਹੈ ਨਾ।
ਇਹ ਜਿਹੜੇ ਐਗਜ਼ਾਮਪਲਸ ਨੇ, ਇਹਨਾਂ ਨੂੰ ਮੈਂ ਅੱਗੇ ਤੁਹਾਨੂੰ ਦੱਸਾਂਗੀ, ਇਹਨਾਂ ਨੂੰ ਜ਼ਰੂਰ ਯਾਦ ਕਰ ਲਿਓ। ਜਿੱਥੇ ਵੀ ਤੁਹਾਨੂੰ ਇਹ ਐਗਜ਼ਾਮਪਲ ਦੇਖਣ ਨੂੰ ਮਿਲ ਗਏ, ਜਿਵੇਂ ਮੈਂ ਤੁਹਾਨੂੰ ਪੁੱਛ ਲਿਆ ਵੀ ਦਾ ਕਿੱਥੇ ਕਿਹੜਾ ਕਾਰਕ ਹੈ, ਤਾਂ ਤੁਸੀਂ ਯਾਦ ਰੱਖੋਗੇ ਕਿ ਸੰਬੰਧ ਕਾਰਕ ਹੈ। ਉਹ ਕਿਵੇਂ ਯਾਦ ਰੱਖੋਗੇ, ਉਹ ਮੈਂ ਤੁਹਾਨੂੰ ਅੱਗੇ ਜਦੋਂ ਐਗਜ਼ਾਮਪਲਸ ਦੇ ਥਰੂ ਸਮਝਾਵਾਂਗੇ, ਤੁਸੀਂ ਉਦੋਂ ਸਮਝੋਗੇ। ਕਲੀਅਰ ਹੈ ਜੀ? ਤਾਂ ਜਿਹੜਾ ਕਰਤਾ ਕਾਰਕ ਹੈ, ਉਹਦੇ ਵਿੱਚ ਜਿਹੜਾ ਮੇਨ ਫੋਕਸ ਹੁੰਦਾ ਹੈ, ਉਹ ਵਾਕ ਦੇ ਆਰੰਭ ਵਿੱਚ ਹੁੰਦਾ ਹੈ। ਜਿਵੇਂ ਕਿਸਾਨ ਟਰੈਕਟਰ ਚਲਾ ਰਿਹਾ ਹੈ। ਹੁਣ ਕਿਸਾਨ ਕੀ ਆ? ਉਹ ਕਰਤਾ ਕਾਰਕ ਹੈ। ਕਰਤਾ ਕੌਣ ਹੈ ਵਾਕ ਦੇ ਵਿੱਚ? ਕਿਸਾਨ ਹੈ, ਕਿਉਂਕਿ ਉਹ ਟਰੈਕਟਰ ਚਲਾਉਣ ਦੀ ਕੀ ਕਰ ਰਿਹਾ ਹੈ? ਕਿਰਿਆ ਕਰ ਰਿਹਾ ਹੈ, ਠੀਕ ਹੈ, ਵਰਕ ਕਰ ਰਿਹਾ ਹੈ। ਕਈ ਵਾਰ ਕਰਤਾ ਕਾਰਕ ਆਪਣੇ ਸਧਾਰਨ ਰੂਪ ਵਿੱਚ ਹੁੰਦਾ ਹੈ, ਭਾਵ ਜਿਹੜਾ ਆਪਣੇ ਕੋਲ ਕਰਤਾ ਕਾਰਕ ਹੈ, ਜਿਵੇਂ ਦੇਖੋ ਕੁਲਜੀਤ ਬਿਮਾਰ ਹੈ, ਇਹਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ, ਠੀਕ ਹੈ, ਲੇਕਿਨ ਫਿਰ ਵੀ ਕਰਤਾ ਕਾਰਕ ਕੌਣ ਹੈ? ਕੁਲਜੀਤ ਹੈ, ਠੀਕ ਹੈ। ਇਸ ਵਾਕ ਵਿੱਚ ਕੁਲਜੀਤ ਭਾਵੇਂ ਕੁਝ ਨਹੀਂ ਕਰ ਰਿਹਾ, ਪਰ ਬਿਮਾਰ ਹੋਣ ਦੀ ਕਿਰਿਆ ਦਾ ਕਰਤਾ ਜਿਹੜਾ ਕੁਲਜੀਤ ਨੂੰ ਹੀ ਮੰਨਿਆ ਜਾਏਗਾ। ਮੇਨ ਗੱਲ ਯਾਦ ਰੱਖਿਓ, ਕਰਤਾ ਦੇਖੋ ਉਹੀ ਹੁੰਦਾ ਜਿਹੜਾ ਕੰਮ ਕਰ ਰਿਹਾ, ਠੀਕ ਹੈ। ਕੰਮ ਨਹੀਂ ਵੀ ਕਰ ਰਿਹਾ, ਲੇਕਿਨ ਉਸਦਾ ਨਾਮ ਆ ਰਿਹਾ ਤਾਂ ਕਰਤਾ ਕਾਰਕ ਦੇ ਵਿੱਚ ਹੀ ਆਏਗਾ। ਐਗਜ਼ਾਮਪਲ ਦੇ ਤੌਰ 'ਤੇ ਬੱਚੇ ਟੀ ਵੀ ਦੇਖ ਰਹੇ ਹਨ। ਬੱਚੇ ਕੌਣ ਹੋਏ? ਕਰਤਾ ਕਾਰਕ ਹੋਏ। ਉਹ ਦੁੱਧ ਪੀ ਰਿਹਾ ਹੈ। ਇਹਨੂੰ ਜੇ ਤੁਸੀਂ ਪਛਾਣਨਾ ਨਾ ਵੀ ਕਰਤਾ ਕਾਰਕ ਕੌਣ ਹੈ, ਬਸ ਤੁਸੀਂ ਕੁਐਸਚਨ ਮਾਰਕ ਲਗਾ ਦਿਓ। ਜਿਵੇਂ ਬੱਚੇ ਟੀ ਵੀ ਦੇਖ ਰਹੇ ਹਨ, ਕੌਣ ਟੀ ਵੀ ਦੇਖ ਰਹੇ ਹਨ? ਬੱਚੇ। ਕੌਣ ਦੁੱਧ ਪੀ ਰਿਹਾ ਹੈ? ਉਹ। ਕੌਣ ਰੋਟੀ ਖਾ ਰਹੀ ਹੈ? ਕੁੜੀ। ਅੱਜ ਉਹ ਘਰ ਜਾ ਰਿਹਾ ਹੈ, ਕੌਣ? ਮੈਂ, ਠੀਕ ਹੈ। ਤਾਂ ਇਹ ਸਾਰੇ ਜਿਹੜੇ ਜਦੋਂ ਤੁਸੀਂ ਕੁਐਸਚਨ ਮਾਰਕ ਕਰਕੇ ਕੁਐਸਚਨ ਪੁੱਛੋਗੇ, ਜੋ ਵੀ ਤੁਹਾਡੇ ਕੋਲ ਆਨਸਰ ਆਏਗਾ ਉਹ ਹੋਏਗਾ ਜੀ ਕਰਤਾ ਕਾਰਕ। ਕਲੀਅਰ ਹੈ? ਉਸ ਤੋਂ ਬਾਅਦ ਇੱਥੇ ਤੁਸੀਂ ਇੱਕ ਮੇਨ ਇੰਪੋਰਟੈਂਟ ਨੋਟ ਜਿਹੜਾ ਦੇਖ ਸਕਦੇ ਹੋ, ਕਾਰਕਾਂ ਨਾਲ ਆਉਣ ਵਾਲੇ ਸੰਬੰਧਕਾਂ ਨੂੰ ਕਾਰਕੀ ਚਿੰਨ੍ਹ ਕਹਿੰਦੇ ਹਨ। ਕਿਹੜੇ ਸੰਬੰਧਕ ਹੁੰਦੇ ਨੇ, ਮੈਂ ਅੱਗੇ ਤੁਹਾਨੂੰ ਦੱਸਾਂਗੀ, ਠੀਕ ਹੈ। ਕਰਤਾ ਕਾਰਕ ਦਾ ਕਾਰਕੀ ਚਿੰਨ੍ਹ ਨੇ ਹੈ, ਪਰ ਕਦੇ-ਕਦੇ ਇਹ ਵਾਕ ਵਿੱਚ ਆ ਜਾਂਦਾ ਹੈ ਤੇ ਕਦੇ ਨਹੀਂ। ਜਿਵੇਂ ਦੇਖੋ ਇੱਥੇ ਆਪਾਂ ਲਿਖਦੇ ਨੇ ਉਸ ਨੇ ਉਸ ਨੂੰ ਕੁਝ ਕਿਹਾ, ਨੇ ਜਿਹੜਾ ਵਰਡ ਹੈ ਉਹ ਕਾਰਕਾਂ ਦੇ ਵਿੱਚ ਆ ਗਿਆ, ਠੀਕ ਹੈ। ਪਛਾਣ ਦਿੱਤੀ ਹੋਈ ਹੈ ਤੁਸੀਂ ਇੱਥੇ, ਕਰਤਾ ਕਾਰਕ ਦਾ ਪਤਾ ਲਗਾਉਣ ਲਈ ਸਾਨੂੰ ਕਿਰਿਆ ਤੇ ਕੌਣ ਜਾਂ ਕਿਸਨੇ, ਉਹੀ ਮੈਂ ਤੁਹਾਨੂੰ ਦੱਸਿਆ ਨਾ ਵੀ ਜੋ ਵੀ ਤੁਸੀਂ ਕੁਐਸਚਨ ਪੁੱਛੋਗੇ, ਜੋ ਵੀ ਤੁਹਾਡੇ ਕੋਲ ਜਵਾਬ ਆਏਗਾ ਉਹ ਕਰਤਾ ਕਾਰਕ ਹੀ ਹੋਏਗਾ। ਕਲੀਅਰ ਹੈ ਜੀ? ਸੈਕਿੰਡ ਟਾਈਪ ਹੁੰਦੀ ਹੈ ਆਪਣੇ ਕੋਲ ਕਰਮ ਕਾਰਕ। ਜਿਸ ਨਾਮ ਉੱਤੇ ਕਿਰਿਆ ਵਾਪਰੇ, ਭਾਵ ਜਿਸ ਉੱਤੇ ਕਿਰਿਆ ਦਾ ਪ੍ਰਭਾਵ ਪਵੇ, ਉਸ ਨੂੰ ਆਪਾਂ ਕੀ ਕਹਾਂਗੇ? ਕਰਮ ਕਹਾਂਗੇ, ਠੀਕ ਹੈ, ਕਰਮ ਕਾਰਕ ਕਹਾਂਗੇ। ਪੰਜਾਬੀ ਭਾਸ਼ਾ ਦੀ ਵਾਕ ਬਣਤਰ ਵਿੱਚ ਕਰਮ ਦਾ ਸਥਾਨ ਕਰਤਾ ਤੋਂ ਬਾਅਦ ਆਉਂਦਾ ਹੈ। ਜੇ ਮੈਂ ਤੁਹਾਨੂੰ ਪੁੱਛਾਂ ਵਾਕ ਦਾ ਸਟਰਕਚਰ ਕੀ ਹੈ, ਤਾਂ ਉਹ ਹੁੰਦਾ ਕਰਤਾ ਪਲੱਸ ਕਰਮ ਪਲੱਸ ਕਿਰਿਆ, ਠੀਕ ਹੈ, ਕਰਤਾ ਕਰਮ ਕਿਰਿਆ, ਠੀਕ ਹੈ ਜੀ। ਇਹ ਆਪਣਾ ਮੇਨਲੀ ਪੰਜਾਬੀ ਦੀ ਵਾਕ ਦਾ ਸਟਰਕਚਰ ਹੁੰਦਾ ਹੈ, ਠੀਕ ਹੈ। ਕਰਮ ਕਾਰਕ ਜਿਸ 'ਤੇ ਕਿਰਿਆ ਦਾ ਪ੍ਰਭਾਵ ਪੈਂਦਾ ਹੈ। ਐਗਜ਼ਾਮਪਲ ਦੇ ਤੌਰ 'ਤੇ ਬੱਚੇ ਨੇ ਕਿਤਾਬ ਪੜ੍ਹੀ, ਕੁੜੀਆਂ ਨੇ ਗਿੱਧਾ ਪਾਇਆ, ਠੀਕ ਹੈ। ਉਪਰੋਕਤ ਵਾਕਾਂ ਵਿੱਚ ਜਿਹੜਾ ਕਿਤਾਬ, ਗਿੱਧਾ, ਪੁੱਤ ਅਤੇ ਰੋਟੀ, ਇਹ ਸਾਰੇ ਕੀ ਨੇ? ਕਰਮ ਕਾਰਕ ਨੇ, ਠੀਕ ਹੈ। ਆਹ ਦੇਖੋ ਜਿਹੜਾ ਪਹਿਲਾ ਇਹ ਬੱਚੇ, ਕੁੜੀਆਂ, ਇਹ ਸਾਰੇ ਕੀ ਨੇ? ਇਹ ਕਰਤਾ ਕਾਰਕ ਨੇ। ਕਰਮ ਕਾਰਕ ਕੌਣ ਹੈ? ਕਿਤਾਬ, ਗਿੱਧਾ, ਰੋਟੀ, ਠੀਕ ਹੈ। ਇਹ ਸਾਰੇ ਕੀ ਨੇ? ਕਰਮ ਕਾਰਕ ਨੇ, ਕਿਉਂਕਿ ਇਹਨਾਂ 'ਤੇ ਕੀ ਹੈ? ਕਿਰਿਆ ਦਾ ਪ੍ਰਭਾਵ ਪੈ ਰਿਹਾ ਹੈ, ਠੀਕ ਹੈ। ਕਰਮ ਕਾਰਕ ਦੀ ਪਛਾਣ ਦਾ ਆਧਾਰ ਕੀ ਹੈ? ਨੂੰ। ਕੀ ਹੈ ਜੀ? ਨੂੰ।
ਠੀਕ ਹੈ। ਜਿਵੇਂ ਦੇਖੋ ਇੱਥੇ ਨੇ, ਨੂੰ ਇਹ ਲਿਖਿਆ ਹੋਇਆ ਨਾ, ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਅਤੇ ਇਹਦੇ ਵਿੱਚ ਜਿਹੜਾ ਕਰਤਾ ਕਾਰਕ ਹੈ, ਇੱਥੇ ਨੋਟ ਕਰਿਓ, ਕਰਤਾ ਕਾਰਕ ਦਾ ਜਿਹੜਾ ਕਾਰਕੀ ਚਿੰਨ੍ਹ ਉਹ ਨੇ ਹੈ, ਠੀਕ ਹੈ। ਉਸਨੇ ਰੋਟੀ ਖਾਈ, ਉਸਨੇ ਮੈਨੂੰ ਕੁੱਟਿਆ, ਇੱਦਾਂ। ਅਤੇ ਜਿਹੜਾ ਆਪਣਾ ਕਰਮ ਕਾਰਕ ਹੈ, ਉਸਦਾ ਮੇਨਲੀ ਜਿਹੜਾ ਪਛਾਣ ਚਿੰਨ੍ਹ ਹੁੰਦਾ ਉਹ ਹੁੰਦਾ ਨੂੰ, ਠੀਕ ਹੈ, ਇਹ ਯਾਦ ਰੱਖਿਓ। ਉਸ ਤੋਂ ਬਾਅਦ ਹੈ, ਇਸ ਤੋਂ ਇਲਾਵਾ ਜੇਕਰ ਵਾਕ ਦਾ ਕਰਤਾ ਨੇ ਸੰਬੰਧਕ ਦੇ ਪ੍ਰਭਾਵ ਹੇਠ ਹੋਵੇ ਤਾਂ ਕਰਮ ਕਾਰਕ ਵੀ ਕਾਰਜਸ਼ੀਲ ਹੁੰਦਾ ਹੈ, ਪਰ ਜੇਕਰ ਵਾਕ ਵਿੱਚ ਦੋ ਕਰਮ ਹੋਣ ਤਾਂ ਪ੍ਰਧਾਨ ਕਰਮ ਕਿਰਿਆ ਤੋਂ ਪਹਿਲਾਂ ਅਤੇ ਅਪ੍ਰਧਾਨ ਕਰਮ ਕਰਤਾ ਤੋਂ ਪਿੱਛੇ ਆਉਂਦਾ, ਯਾਨੀ ਦੋ ਹੁੰਦੇ ਨੇ ਕਰਮ, ਠੀਕ ਹੈ, ਜੇਕਰ ਦੋ ਕਰਮ ਨੇ ਵਾਕ ਦੇ ਵਿੱਚ ਉਸ ਤਰੀਕੇ ਨਾਲ। ਜਿਸ ਤਰੀਕੇ ਨਾਲ ਇੱਥੇ ਤੁਸੀਂ ਦੇਖੋ, ਮਾਂ ਨੇ ਪੁੱਤ ਨੂੰ ਰੋਟੀ ਖਵਾਈ, ਇੱਥੇ ਪੁੱਤ ਅਤੇ ਰੋਟੀ ਦੋਨੋਂ ਹੀ ਕਰਮ ਕਾਰਕ ਨੇ, ਠੀਕ ਹੈ। ਇੰਨੀ ਗੱਲ ਸਮਝ ਆ ਰਹੀ ਹੈ? ਕਈ ਵਾਕਾਂ ਵਿੱਚ ਕਰਮ ਸੰਬੰਧਕ ਤੋਂ ਬਿਨਾਂ ਵੀ ਆਉਂਦਾ ਹੈ। ਉਦਾਹਰਨ ਵਜੋਂ ਮੁੰਡੇ ਹਾਕੀ ਮੁੰਡੇ ਹਾਕੀ ਖੇਡਦੇ ਹਨ ਅਤੇ ਉਹ ਅਖਬਾਰ ਪੜ੍ਹ ਰਿਹਾ ਸੀ, ਠੀਕ ਹੈ। ਇਹਦੇ ਵਿੱਚ ਹਾਕੀ ਅਖਬਾਰ ਤੋਂ ਪਿੱਛੋਂ ਕੋਈ ਵੀ ਜਿਹੜਾ ਸੰਬੰਧਕ ਹੈ ਉਹ ਨਹੀਂ ਆਇਆ ਹੈਗਾ। ਕਲੀਅਰ ਹੈ ਜੀ? ਉਸ ਤੋਂ ਬਾਅਦ ਦੇਖੋ, ਜਿਹੜਾ ਆਪਣਾ ਪੜਨਾਂਵ ਹੁੰਦਾ, ਉਹਦੇ ਵਿੱਚ ਮੈਂ ਤੁਹਾਨੂੰ ਚੈਪਟਰ ਦੇ ਵਿੱਚ ਸਮਝਾਇਆ ਵੀ ਸੀ, ਉਦੋਂ ਆਪਾਂ ਨੇ ਪੜਨਾਂਵ ਬਾਰੇ ਪੜ੍ਹਿਆ ਸੀ। ਜਿਹੜੇ ਪੁਰਖ ਹੁੰਦੇ ਨੇ ਉਹ ਤਿੰਨ ਟਾਈਪ ਦੇ ਨੇ, ਪਹਿਲਾ ਪੁਰਖ, ਦੂਜਾ ਪੁਰਖ, ਤੀਜਾ ਪੁਰਖ। ਪਹਿਲਾ ਪੁਰਖ ਕਿਹੜਾ ਹੁੰਦਾ ਹੈ? ਆਪਾਂ ਖੁਦ ਆਪਣੇ ਬਾਰੇ। ਦੂਜਾ ਪੁਰਖ ਹੁੰਦਾ ਜਿਸ ਨਾਲ ਗੱਲ ਕੀਤੀ ਜਾ ਰਹੀ ਹੈ। ਤੀਜਾ ਪੁਰਖ ਹੁੰਦਾ ਜਿਸ ਬਾਰੇ ਗੱਲ ਕਰ ਰਹੇ ਹਾਂ, ਠੀਕ ਹੈ। ਥਰਡ ਹੈ ਆਪਣੇ ਕੋਲ ਕਰਨ ਕਾਰਕ। ਵਾਕ ਪੱਧਰ ਉੱਤੇ ਕਰਨ ਕਾਰਕ ਕਿਸੇ ਕਾਰਜ ਦੇ ਹੋਣ ਦੇ ਸਾਧਨ ਜਾਂ ਢੰਗ ਨੂੰ ਉਜਾਗਰ ਕਰਦਾ ਹੈ। ਕਿਸ ਤਰੀਕੇ ਨਾਲ ਕੰਮ ਹੋ ਰਿਹਾ ਹੈ, ਕਿਸ ਤਰੀਕੇ ਨਾਲ ਕਿਰਿਆ ਹੋ ਰਹੀ ਹੈ, ਕਿਸ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ, ਉਹਨੂੰ ਆਪਾਂ ਕੀ ਕਹਾਂਗੇ? ਕਰਨ ਕਾਰਕ, ਠੀਕ ਹੈ। ਇਸ ਕਾਰਕ ਦੇ ਵਾਕਾਤਮਿਕ ਸੰਬੰਧਾਂ ਦੇ ਕਾਰਜ ਨੂੰ ਜਾਂ ਤਾਂ ਕੁਝ ਨਾਵਾਂ ਨਾਲ ਮਾਤਰਾਵਾਂ ਜਾਂ ਪਿਛੇਤਰ ਆਦਿ ਲਗਾ ਕੇ ਜਿਹੜਾ ਉਹ ਦਿਖਾਇਆ ਜਾ ਸਕਦਾ ਹੈ। ਜਿਵੇਂ ਉਹ ਕਾਰ ਰਾਹੀਂ ਦਿੱਲੀ ਗਿਆ, ਉਸ ਨੇ ਚਾਕੂ ਨਾਲ ਸੇਬ ਚੀਰਿਆ। ਉਸਨੇ ਕਾਹਦੇ ਨਾਲ ਚੀਰਿਆ? ਚਾਕੂ ਨਾਲ। ਕਾਹਦੇ ਰਾਹੀਂ ਦਿੱਲੀ ਗਿਆ? ਕਾਰ ਰਾਹੀਂ, ਠੀਕ ਹੈ। ਪੰਜਾਬੀ ਦੇ ਬਹੁਤ ਸਾਰੇ ਲੇਖਕਾਂ ਨੇ ਉੱਨੀ ਸੌ ਸੰਤਾਲੀ ਦੀ ਵੰਡ ਦਾ ਦੁਖਾਂਤ ਆਪਣੇ ਅੱਖੀਂ ਦੇਖਿਆ। ਕਿਸ ਤਰੀਕੇ ਨਾਲ ਦੇਖਿਆ? ਆਪਣੇ ਅੱਖੀਂ ਦੇਖਿਆ। ਕਲੀਅਰ ਹੈ ਜੀ? ਤਾਂ ਇਹ ਸਾਰੇ ਕੀ ਨੇ? ਕਰਨ ਕਾਰਕ ਨੇ, ਯਾਨੀ ਕਿਸ ਤਰੀਕੇ ਨਾਲ ਕਾਰਜ ਹੋ ਰਿਹਾ, ਕਿਸ ਤਰੀਕੇ ਨਾਲ ਕਿਰਿਆ ਕੀਤੀ ਜਾ ਰਹੀ ਹੈ, ਕਿਹੜਾ ਸਾਧਨ ਵਰਤਿਆ ਜਾ ਰਿਹਾ ਹੈ, ਕਿਹੜਾ ਢੰਗ ਵਰਤਿਆ ਜਾ ਰਿਹਾ ਹੈ, ਉਹਨੂੰ ਆਪਾਂ ਕਰਨ ਕਾਰਕ ਇਹਦੇ ਵਿੱਚ ਜਿਹੜਾ ਉਹ ਕਹਾਂਗੇ। ਕਲੀਅਰ ਹੈ ਜੀ? ਉਸ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ ਸੰਪਰਦਾਨ ਕਾਰਕ। ਸੰਪਰਦਾਨ ਸ਼ਬਦ ਦਾ ਅਰਥ ਹੁੰਦਾ ਕਿਸੇ ਨੂੰ ਕੁਝ ਦੇਣਾ ਜਾਂ ਭੇਟ ਕਰਨਾ। ਦੇਖੋ ਦੋ ਹੁੰਦੇ ਨੇ, ਇੱਕ ਹੁੰਦਾ ਜੀ ਸੰਪਰਦਾਨ ਕਾਰਕ, ਇੱਕ ਹੁੰਦਾ ਆਪਣੇ ਕੋਲ ਅਪਾਦਾਨ ਕਾਰਕ। ਇਹ ਦੋਨੋਂ ਦੇਖਣ 'ਚ ਇੱਕੋ ਜੈਸੇ ਲੱਗਦੇ ਨੇ, ਲੇਕਿਨ ਅਪਾਦਾਨ ਕਾਰਕ ਦਾ ਬਹੁਤ ਸਿੰਪਲ ਮੈਥਡ ਆ ਯਾਦ ਕਰਨ ਦਾ, ਉਹ ਮੈਂ ਤੁਹਾਨੂੰ ਅੱਗੇ ਦੱਸਾਂਗੀ। ਪਹਿਲਾਂ ਤੁਸੀਂ ਸੰਪਰਦਾਨ ਸਮਝ ਲਓ। ਸੰਪਰਦਾਨ ਸ਼ਬਦ ਦਾ ਅਰਥ ਹੈ ਕਿਸੇ ਨੂੰ ਕੁਝ ਦੇਣਾ ਜਾਂ ਫਿਰ ਭੇਂਟ ਕਰਨਾ, ਅਰਥਾਤ ਵਾਕ ਦਾ ਕਰਤਾ ਜਿਸ ਨਾਮ ਜਾਂ ਪੜਨਾਂਵ ਲਈ ਕੋਈ ਕੰਮ ਕਰਦਾ ਹੈ ਉਸ ਨੂੰ ਆਪਾਂ ਸੰਪਰਦਾਨ ਕਾਰਕ ਕਹਾਂਗੇ। ਮੈਂ ਤੁਹਾਡੇ ਲਈ ਮਠਿਆਈ ਲਿਆਇਆ ਹਾਂ। ਕਿਹਦੇ ਲਈ ਲਿਆਇਆ ਹਾਂ? ਤੁਹਾਡੇ ਲਈ। ਉਹ ਬਗੀਚੇ ਨੂੰ ਪਾਣੀ ਦੇ ਰਿਹਾ ਸੀ। ਕਿਸ ਨੂੰ ਦੇ ਰਿਹਾ ਹੈ? ਬਗੀਚੇ ਨੂੰ। ਯਾਨੀ ਜਦੋਂ ਆਪਾਂ ਕਿਸੇ ਨੂੰ ਕੁਝ ਦੇ ਰਹੇ ਹਾਂ ਜਾਂ ਭੇਟ ਕਰ ਰਹੇ ਹਾਂ, ਉਹ ਕਿਹਦੇ ਵਿੱਚ ਆ ਗਿਆ? ਸੰਪਰਦਾਨ ਕਾਰਕ ਦੇ ਵਿੱਚ ਆ ਗਿਆ। ਕਰਤਾਰ ਸਿੰਘ ਸਰਾਭੇ ਨੇ ਦੇਸ਼ ਦੀ ਖਾਤਰ ਜਾਨ ਵਾਰ ਦਿੱਤੀ। ਕਿਹਦੇ ਲਈ ਵਾਰੀ? ਦੇਸ਼ ਦੀ ਖਾਤਰ ਰਾਹੀਂ, ਠੀਕ ਹੈ। ਤਾਂ ਜਿਹਦੇ ਲਈ ਆਪਾਂ ਕੁਛ ਕਰ ਰਹੇ ਹਾਂ, ਜਿਹਨੂੰ ਆਪਾਂ ਕੁਛ ਦੇ ਰਹੇ ਹਾਂ, ਭੇਂਟ ਕਰ ਰਹੇ ਹਾਂ, ਉਹ ਕਿਹਦੇ ਵਿੱਚ ਆ ਗਿਆ? ਉਹ ਸੰਪਰਦਾਨ ਕਾਰਕ ਦੇ ਵਿੱਚ ਆ ਗਿਆ। ਕਲੀਅਰ ਹੈ ਜੀ? ਇੰਨੀ ਗੱਲ ਸਮਝ ਆ ਗਈ?
ਉਸ ਤੋਂ ਬਾਅਦ ਜਿਹੜਾ ਅਪਾਦਾਨ ਕਾਰਕ ਹੁੰਦਾ, ਅਪਾਦਾਨ ਕਾਰਕ ਕਿਸੇ ਵਿਚਾਰ ਜਾਂ ਕਾਰਜ ਸਥਾਨ ਤੋਂ ਵਿਛੜਨ ਜਾਂ ਵੱਖ ਹੋਣ ਦੇ ਭਾਵ ਨੂੰ ਪ੍ਰਗਟ ਕਰਦਾ ਹੈ। ਯਾਨੀ ਜਦੋਂ ਕੋਈ ਚੀਜ਼ ਅਲੱਗ ਹੁੰਦੀ ਹੈ, ਵੱਖ ਹੁੰਦੀ ਹੈ, ਟੁੱਟਦੀ ਹੈ, ਉਹਨੂੰ ਕੀ ਕਹਾਂਗੇ ਆਪਾਂ? ਅਪਾਦਾਨ ਕਾਰਕ ਕਹਾਂਗੇ। ਠੀਕ ਹੈ, ਜਿਵੇਂ ਉਹ ਛੱਪੜ ਵਿੱਚੋਂ ਬਾਹਰ ਨਿਕਲਿਆ, ਛੱਪੜ ਵਿੱਚੋਂ ਯਾਨੀ ਉਹ ਛੱਪੜ ਤੋਂ ਵਿਛੜ ਗਿਆ, ਛੱਪੜ ਤੋਂ ਅਲੱਗ ਹੋ ਗਿਆ। ਮੈਂ ਪਟਿਆਲਿਓਂ ਕੱਲ੍ਹ ਹੀ ਆਇਆ ਹਾਂ। ਕਿੱਥੋਂ? ਪਟਿਆਲਿਓਂ। ਉਹ ਕੀ ਹੋ ਗਿਆ? ਪਟਿਆਲੇ ਤੋਂ ਵਿਛੜ ਗਿਆ, ਦੂਰ ਹੋ ਗਿਆ। ਸਾਡਾ ਘਰ ਸ਼ਹਿਰ ਤੋਂ ਦਸ ਕਿਲੋਮੀਟਰ ਦੂਰ ਹੈ। ਉਹ ਇੱਥੋਂ ਹੁਣੇ ਗਿਆ ਹੈ। ਹੁਣੇ ਗਿਆ ਦਾ ਮਤਲਬ ਹੁਣੀ ਵਿਛੜਿਆ ਏ, ਹੁਣੀ ਗਿਆ ਏ। ਠੀਕ ਹੈ, ਤਾਂ ਉਹੀ ਅਪਾਦਾਨ ਕਾਰਕ ਦਾ ਮਤਲਬ ਹੁੰਦਾ ਜਦੋਂ ਕੋਈ ਚੀਜ਼ ਤੁਹਾਡੇ ਤੋਂ ਅਲੱਗ ਹੋ ਰਹੀ ਹੈ, ਕੋਈ ਚੀਜ਼ ਵੱਖਰੀ ਕੀਤੀ ਜਾ ਰਹੀ ਹੈ, ਟੁੱਟ ਰਹੀ ਹੈ, ਉਹਨੂੰ ਆਪਾਂ ਅਪਾਦਾਨ ਕਾਰਕ ਦੇ ਵਿੱਚ ਜਿਹੜਾ ਉਹ ਕੰਸੀਡਰ ਕਰਾਂਗੇ। ਠੀਕ ਹੈ ਜੀ, ਇੰਨੀ ਗੱਲ ਸਮਝ ਆ ਗਈ। ਇਸ ਕਾਰਕ ਦੇ ਪਛਾਣ ਚਿੰਨ੍ਹ ਦੇ ਵਿਆਕਰਣਿਕ ਕਾਰਜ ਨੂੰ ਮਾਤਰਾਵਾਂ ਪਿਛੇਤਰਾਂ ਦੇ ਨਾਲ ਜਿਹੜਾ ਉਹ ਲਗਾ ਕੇ, ਇੱਥੋਂ, ਉੱਥੋਂ, ਇੱਦਾਂ ਦੇ ਸ਼ਬਦ ਲਗਾ ਕੇ ਜਿਹੜਾ ਉਹ ਯੂਜ਼ ਕੀਤਾ ਜਾ ਸਕਦਾ ਹੈ। ਠੀਕ ਹੈ ਜੀ, ਹੁਣ ਜਿਹੜੇ ਅਪਾਦਾਨ ਕਾਰਕ ਨੇ ਉਹ ਵੀ ਤਿੰਨ ਟਾਈਪ ਦੇ ਨੇ, ਤੇ ਤੁਸੀਂ ਪੜਨਾਂਵ ਦੇ ਵਿੱਚ ਦੇਖ ਸਕਦੇ ਹੋ। ਪਹਿਲਾ ਪੁਰਖ, ਠੀਕ ਹੈ, ਮੈਥੋਂ, ਸਾਥੋਂ, ਮੇਰੇ ਕੋਲੋਂ, ਸਾਡੇ ਕੋਲੋਂ, ਯਾਨੀ ਇੱਕ ਵਚਨ ਤੋਂ ਬਹੁਵਚਨ ਬਣਾਇਆ ਜਾ ਰਿਹਾ ਪੜਨਾਂਵ ਨੂੰ। ਠੀਕ ਹੈ, ਇਹ ਕਿਹਦੇ ਵਿੱਚ ਹੈ? ਇਹ ਅਪਾਦਾਨ ਕਾਰਕ ਦੇ ਵਿੱਚ ਹੈ। ਅੱਗੇ ਚੱਲਦੇ ਹਾਂ ਜੀ, ਸੰਬੰਧ ਕਾਰਕ। ਜਿਸ ਨਾਂਵ ਜਾਂ ਪੜਨਾਂਵ ਦਾ ਕਿਸੇ ਹੋਰ ਨਾਂਵ ਜਾਂ ਪੜਨਾਂਵ ਨਾਲ ਮਾਲਕੀ, ਕਬਜ਼ੇ ਜਾਂ ਅਧਿਕਾਰ ਵਾਲਾ ਸੰਬੰਧ ਹੋਵੇ। ਸਿੰਪਲ ਭਾਸ਼ਾ ਦੇ ਵਿੱਚ ਸਮਝੋ, ਜਦੋਂ ਸੰਬੰਧ ਦਰਸਾਇਆ ਜਾਏਗਾ ਉਸ ਨੂੰ ਆਪਾਂ ਸੰਬੰਧ ਕਾਰਕ ਕਹਾਂਗੇ। ਉਹ ਘਰ ਦੇ ਬੂਹੇ ਸਾਹਮਣੇ ਖੜ੍ਹਾ ਸੀ। ਸਾਨੂੰ ਹੱਕ ਦੀ ਕਮਾਈ ਕਰਨੀ ਚਾਹੀਦੀ ਹੈ। ਉਹ ਮੇਰੇ ਚਾਚੇ ਦਾ ਮੁੰਡਾ ਹੈ। ਹੁਣ ਜਿਹੜਾ ਇਹਦੇ ਵਿੱਚ ਦੇ ਹੈ, ਘਰ ਦੇ ਬੂਹੇ, ਘਰ ਬੂਹਾ, ਇਹਨੂੰ ਕਾਹਦੇ ਨਾਲ ਜੋੜਿਆ ਜਾ ਰਿਹਾ? ਦੇ ਨਾਲ। ਹੱਕ ਕਮਾਈ ਨੂੰ ਕਾਹਦੇ ਨਾਲ ਜੋੜਿਆ? ਦੀ ਨਾਲ। ਠੀਕ ਹੈ, ਚਾਚੇ ਮੁੰਡਾ ਨੂੰ ਕਾਹਦੇ ਨਾਲ ਜੋੜਿਆ? ਦਾ, ਚਾਚੇ ਦਾ ਮੁੰਡਾ। ਠੀਕ ਹੈ, ਜਿਹੜਾ ਇਹ ਸੰਬੰਧ ਦਰਸਾਇਆ ਜਾ ਰਿਹਾ ਕੀ ਹੈ? ਇਹ ਸੰਬੰਧ ਕਾਰਕ ਹੈ, ਜਿਵੇਂ ਦੇ, ਦੀ, ਦੀਆਂ, ਦਿਆਂ ਆਦਿ। ਠੀਕ ਹੈ, ਹੁਣ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਆਪਾਂ। ਇਹ ਨੋਟ ਵੀ ਤੁਸੀਂ ਪੜ੍ਹ ਸਕਦੇ ਹੋ। ਪੜਨਾਂਵ ਆਪ ਨਾਲ ਸੰਬੰਧ ਕਾਰਕ ਦਾ ਪਿਛੇਤਰ ਨਾਂ ਅਤੇ ਕਿਸੇ ਹੋਰ ਦੇ ਵਿੱਚ ਆਪਣੇ ਣੀ ਲਗਾ ਕੇ ਜਿਹੜਾ ਉਹ ਯੂਜ਼ ਕੀਤਾ ਜਾ ਸਕਦਾ ਹੈ। ਅਧਿਕਰਨ ਕਾਰਕ ਕੀ ਹੁੰਦਾ? ਅਧਿਕਰਨ ਕਾਰਕ ਸ਼ਬਦ ਦਾ ਅਰਥ ਹੈ ਆਧਾਰ, ਬੇਸ। ਜਿਸ ਜਗ੍ਹਾ, ਟਿਕਾਣੇ, ਵਸਤ ਆਦਿ ਦੇ ਉੱਤੇ ਜਾਂ ਵਿੱਚ ਜਾਂ ਨੇੜੇ ਕੁਝ ਰੱਖਿਆ ਜਾਂ ਪਾਇਆ ਜਾਵੇ, ਉਸ ਨੂੰ ਆਪਾਂ ਅਧਿਕਰਨ ਕਾਰਕ ਕਹਾਂਗੇ। ਕੀ ਕਹਾਂਗੇ ਜੀ ਆਪਾਂ? ਅਧਿਕਰਨ ਕਾਰਕ ਕਹਾਂਗੇ। ਇਹ ਕਾਰਕ ਜਾਂ ਤਾਂ ਪਿਛੇਤਰ ਮਾਤਰਾਵਾਂ ਦੇ ਰਾਹੀਂ ਜਾਂ ਫਿਰ ਸਥਾਨ ਅਤੇ ਦਿਸ਼ਾ ਸੂਚਕ ਸੰਬੰਧਕਾਂ ਦੇ ਵਿੱਚ, ਜਿਵੇਂ ਥੱਲੇ, ਹੇਠਾਂ, ਕੋਲ, ਪਾਸ, ਅੱਗੇ ਆਦਿ ਦੀ ਵਰਤੋਂ ਰਾਹੀਂ ਸਾਕਾਰ ਕੀਤਾ ਜਾਂਦਾ ਹੈ। ਠੀਕ ਹੈ, ਯਾਨੀ ਅਧਿਕਰਨ ਕਾਰਕ ਦਾ ਮਤਲਬ ਹੈ ਜਦੋਂ ਆਪਾਂ ਜਗ੍ਹਾ, ਟਿਕਾਣਾ, ਵਸਤੂ ਦੇ ਨੇੜੇ, ਦੂਰ, ਇਹੋ ਜਿਹੀ ਚੀਜ਼ਾਂ ਦੱਸਦੇ ਹਾਂ, ਉਹਨੂੰ ਆਪਾਂ ਅਧਿਕਰਨ ਕਾਰਕ ਕਹਿ ਦਿੰਦੇ ਹਾਂ। ਆਧਾਰ ਹੁੰਦਾ ਹੈ, ਜਿਵੇਂ ਨਹਿਰ ਦੇ ਦੋਹੀਂ ਪਾਸੇ ਛਾਂ ਵਾਲੇ ਦਰੱਖਤ ਹਨ। ਠੀਕ ਹੈ, ਉਹ ਥੱਲੇ ਚਲਾ ਗਿਆ। ਕਿੱਥੇ ਚਲਾ ਗਿਆ? ਥੱਲੇ, ਦੋਹੀਂ ਪਾਸੇ। ਉਹ ਆਪਣੇ ਘਰ ਦੇ ਅੰਦਰ ਬੈਠਾ ਸੀ। ਕਿੱਥੇ ਬੈਠਾ ਸੀ? ਅੰਦਰ। ਕਿਤਾਬ ਮੇਜ਼ ਉੱਪਰ ਪਈ ਹੈ, ਨੀਚੇ ਨਹੀਂ ਪਈ, ਉੱਪਰ ਪਈ ਹੈ। ਯਾਨੀ ਉਹਨੇ ਜਗ੍ਹਾ, ਟਿਕਾਣਾ, ਵਸਤੂ ਦਾ ਨੇੜੇ, ਦੂਰ, ਇਹ ਸਾਰੀਆਂ ਚੀਜ਼ਾਂ ਦੱਸਤੀਆਂ। ਉਹ ਕੀ ਹੈ? ਅਧਿਕਰਨ ਹੈ, ਆਧਾਰ ਦੱਸਤਾ।
ਠੀਕ ਹੈ। ਤਾਂ ਇਹ ਵੀ ਤੁਸੀਂ ਇੱਥੇ ਜਿਹੜਾ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਲਾਸਟ ਆਪਣੇ ਕੋਲ ਸੰਬੋਧਨ ਕਾਰਕ। ਸੰਬੋਧਨ ਕਾਰਕ ਕੀ ਹੁੰਦਾ? ਨਾਮ ਦਾ ਜਿਹੜਾ ਰੂਪ ਕਿਸੇ ਨੂੰ ਸੰਬੋਧਨ ਕਰਨ ਦੇ ਲਈ ਵਰਤਿਆ ਜਾਵੇ, ਉਸ ਨੂੰ ਆਪਾਂ ਸੰਬੋਧਨ ਕਾਰਕ ਕਹਾਂਗੇ। ਜਿਵੇਂ ਮੁੰਡਿਆ ਮੇਰੀ ਗੱਲ ਸੁਣ ਕੇ ਜਾ, ਆਪਾਂ ਸੰਬੋਧਨ ਕਰ ਰਹੇ ਹਾਂ, ਬੁਲਾ ਰਹੇ ਹਾਂ। ਓਏ ਮੁੰਡਿਓ ਤੁਸੀਂ ਇੱਥੇ ਕੀ ਕਰਦੇ ਹੋ, ਉਹਦੇ ਵਿੱਚ ਵੀ ਆਪਾਂ ਸੰਬੋਧਨ ਕਰ ਰਹੇ ਹਾਂ, ਬੁਲਾ ਰਹੇ ਹਾਂ, ਪੁੱਛ ਰਹੇ ਹਾਂ। ਕੁੜੀਓ ਇੱਥੇ ਬੈਠ ਕੇ ਰੌਲਾ ਨਾ ਪਾਓ, ਆਪਾਂ ਨੇ ਕੁੜੀਓ ਨੂੰ ਕੀ ਕਹਿ ਤਾ ਵੀ ਰੌਲਾ ਨਾ ਪਾਓ, ਠੀਕ ਹੈ। ਤਾਂ ਇਹ ਸਾਰੇ ਕੀ ਨੇ? ਸੰਬੋਧਨ ਕਾਰਕ ਨੇ, ਠੀਕ ਹੈ ਜੀ। ਇੰਨੀ ਗੱਲ ਸਮਝ ਆ ਗਈ ਤੁਹਾਨੂੰ ਸਾਰਿਆਂ ਨੂੰ। ਉਸ ਤੋਂ ਬਾਅਦ ਤੁਸੀਂ ਇੱਥੇ ਅੱਗੇ ਦੇਖ ਸਕਦੇ ਹੋ, ਇਹ ਆਪਣੇ ਕੋਲ ਐਗਜ਼ਾਮਪਲਸ ਨੇ, ਠੀਕ ਹੈ, ਯਾਨੀ ਕਾਰਕ ਸਾਧਨਾ। ਵੱਖ-ਵੱਖ ਕਾਰਕਾਂ ਨੂੰ ਉਹਨਾਂ ਨਾਲ ਲੱਗਦੇ ਚਿੰਨ੍ਹਾਂ ਸਮੇਤ ਇੱਕ ਥਾਂ ਦਰਸਾਉਣ ਨੂੰ ਕਾਰਕ ਸਾਧਨਾ ਕਹਿੰਦੇ ਹਾਂ। ਜਦੋਂ ਆਪਣੇ ਕਾਰਕ ਨੇ ਉਹ ਆਪਾਂ ਯੂਜ਼ ਕਰਦੇ ਹਾਂ ਚਿੰਨ੍ਹਾਂ ਸਮੇਤ, ਉਹਨੂੰ ਆਪਾਂ ਕੀ ਕਹਾਂਗੇ? ਕਾਰਕ ਸਾਧਨਾ ਕਹਾਂਗੇ, ਠੀਕ ਹੈ। ਕਰਤਾ ਕਾਰਕ ਦੇ ਵਿੱਚ ਤੁਹਾਨੂੰ, ਕਰਮਾ ਕਾਰਕ ਦੇ ਵਿੱਚ, ਕਰਨ ਕਾਰਕ ਦੇ ਵਿੱਚ ਤੁਹਾਨੂੰ ਇਹ ਸਾਰੀਆਂ ਜਿਹੜੇ ਕਾਰਕ ਚਿੰਨ੍ਹ ਨੇ ਉਹ ਦੇਖਣ ਨੂੰ ਮਿਲਣਗੇ। ਨੂੰ ਕਰਮ ਕਾਰਕ ਦੇ ਵਿੱਚ, ਠੀਕ ਹੈ, ਕਰਨ ਕਾਰਕ, ਸੰਪਰਦਾਨ ਕਾਰਕ ਵਾਸਤੇ, ਜਿਵੇਂ ਉਸਨੇ ਦੇਸ਼ ਵਾਸਤੇ, ਵਾਸਤੇ ਵਰਡ ਆ ਗਿਆ, ਦੇਸ਼ ਲਈ, ਇਹ ਸਾਰੇ ਕੀ ਹੈ? ਸੰਪਰਦਾਨ ਕਾਰਕ ਆ ਗਏ। ਜਦੋਂ ਆਪਾਂ ਕਿਸੇ ਨੂੰ ਕੁਛ ਦੇ ਰਹੇ ਹਾਂ, ਕਿਸੇ ਲਈ ਕੁਛ ਚੀਜ਼ ਜਿਹੜੀ ਹੈ ਉਹ ਭੇਂਟ ਕਰ ਰਹੇ ਹਾਂ। ਅਪਾਦਾਨ ਕਾਰਕ ਜਿਹੜਾ ਵਿਛੜ ਰਿਹਾ ਹੈ, ਠੀਕ ਹੈ, ਜਿਵੇਂ ਉਸ ਕੋਲੋਂ ਮੈਂ ਕੱਲ੍ਹ ਆਇਆ, ਯਾਨੀ ਮੈਂ ਉਸ ਤੋਂ ਵਿਛੜ ਗਿਆ, ਠੀਕ ਹੈ। ਸੰਬੰਧ ਕਾਰਕ ਜਿਵੇਂ ਉਸ ਦਾ, ਉਸ ਦੇ, ਉਸ ਦੀ। ਅਧਿਕਰਨ ਕਾਰਕ ਹੁੰਦਾ ਜਦੋਂ ਆਪਾਂ ਦੱਸਦੇ ਹਾਂ ਕਿ ਚਮਚ ਪਲੇਟ ਦੇ ਕੋਲ ਪਿਆ ਹੈ, ਠੀਕ ਹੈ, ਉਸਦੀ ਕੋਠੀ ਫਲਾਣੇ ਦੇ ਕੋਠੀ ਦੇ ਨੇੜੇ ਹੈ। ਉਹ ਕੀ ਹੈ? ਆਪਾਂ ਨੇ ਜਗ੍ਹਾ ਟਿਕਾਣਾ ਦੱਸਤਾ, ਵਸਤੂ ਦੀ ਜਗ੍ਹਾ ਦੱਸਤੀ, ਨੇੜੇ ਦੂਰ, ਇਹ ਸਾਰੀਆਂ ਚੀਜ਼ਾਂ ਦੱਸਤੀਆਂ। ਸੰਬੋਧਨ ਕਾਰਕ ਕੀ ਹੈ? ਜਦੋਂ ਆਪਾਂ ਕਿਸੇ ਨੂੰ ਜਿਹੜਾ ਬੁਲਾਉਂਦੇ ਹਾਂ, ਕਿਸੇ ਨੂੰ ਸੰਬੋਧਨ ਕਰਦੇ ਹਾਂ, ਠੀਕ ਹੈ ਜੀ। ਕਰਤਾ ਕਾਰਕ ਦੇ ਵਿੱਚ ਬੇਸਿਕਲੀ ਵਿਅਕਤੀ ਆਪ ਹੋਏਗਾ, ਮੇਨ ਕਰਤਾ ਹੋਏਗਾ, ਜਿਵੇਂ ਕਿਸ ਨੇ ਰੋਟੀ ਖਾਈ? ਕੁਲਜੀਤ ਨੇ, ਇਸ ਤਰੀਕੇ ਨਾਲ, ਠੀਕ ਹੈ ਜੀ। ਇੰਨੀ ਗੱਲ ਸਮਝ ਆ ਗਈ। ਤਾਂ ਕਾਰਕ ਚਿੰਨ੍ਹ ਇਹਦਾ ਤਾਂ ਹੀ ਨਹੀਂ ਹੈਗਾ ਕਿਉਂਕਿ ਇੱਥੇ ਜਿਹੜਾ ਕਰਤੇ ਦਾ ਨਾਮ ਆਉਂਦਾ ਏ, ਚਾਹੇ ਉਹ ਕੰਮ ਕਰੇ ਚਾਹੇ ਨਾ ਕਰੇ, ਲੇਕਿਨ ਉਹਦਾ ਨਾਮ ਜਿਹੜਾ ਇਸ ਦੇ ਵਿੱਚ ਕਾਰਕ ਚਿੰਨ੍ਹ ਦੇ ਤੌਰ 'ਤੇ ਯੂਜ਼ ਹੋਏਗਾ, ਠੀਕ ਹੈ। ਕਰਮ ਕਾਰਕ ਦਾ ਐਗਜ਼ਾਮਪਲ ਕੀ ਹੈ? ਇਸ ਤਰੀਕੇ ਨਾਲ ਇਹ ਪੁੱਛਿਆ ਜਾ ਸਕਦਾ। ਦੇਖੋ ਮੰਨ ਲਓ ਕੁਐਸਚਨ ਆ ਜਾਵੇ ਵੀ ਜਿਹੜਾ ਦਾ ਕਾਰਕ ਚਿੰਨ੍ਹ ਹੈ ਉਹ ਕਿਹੜੇ ਕਾਰਕ ਦਾ ਹੈਗਾ ਏ, ਤਾਂ ਆਪਸ਼ਨ ਆ ਸਕਦੇ ਨੇ ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਠੀਕ ਹੈ, ਜਾਂ ਫਿਰ ਸੰਬੰਧ ਕਾਰਕ। ਤਾਂ ਤੁਸੀਂ ਕੀ ਕਹੋਗੇ? ਸੰਬੰਧ ਕਾਰਕ, ਠੀਕ ਹੈ। ਤਾਂ ਇਸ ਤਰੀਕੇ ਨਾਲ ਜਿਹੜੇ ਕੁਐਸਚਨ ਨੇ ਉਹ ਪੁੱਛੇ ਜਾ ਸਕਦੇ ਹਨ। ਇਹ ਇਹਨਾਂ ਦੇ ਕਾਰਕੀ ਚਿੰਨ੍ਹ ਨੇ, ਠੀਕ ਹੈ। ਇਸ ਤੋਂ ਬਿਨਾਂ ਤੁਸੀਂ ਜੇਕਰ ਪਿਛੇਤਰ ਵਾਲੇ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਜਿਹੜੀ ਇੱਕ ਪੁਆਇੰਟ ਹੈ, ਦੇਖੋ ਕਾਰਕੀ ਚਿੰਨ੍ਹ, ਸੰਬੰਧਕ ਅਤੇ ਕਾਰਕੀ ਪਿਛੇਤਰ। ਭਾਸ਼ਾ ਦੇ ਜਿਹੜੇ ਚਿੰਨ੍ਹਾਂ ਰਾਹੀਂ ਕਾਰਕੀ ਸੰਬੰਧ ਦਰਸਾਏ ਜਾਂਦੇ ਹਨ ਉਹਨਾਂ ਨੂੰ ਕਾਰਕੀ ਚਿੰਨ੍ਹ ਕਿਹਾ ਜਾਂਦਾ ਹੈ। ਇਹ ਦੋ ਪ੍ਰਕਾਰ ਦੇ ਹੁੰਦੇ ਨੇ, ਇੱਕ ਸੰਬੰਧਕ ਅਤੇ ਇੱਕ ਦੂਜਾ ਪਿਛੇਤਰ। ਕੁਐਸਚਨ ਆ ਸਕਦਾ ਕਾਰਕੀ ਚਿੰਨ੍ਹ ਕਿੰਨੇ ਪ੍ਰਕਾਰ ਦੇ ਨੇ? ਦੋ ਪ੍ਰਕਾਰ ਦੇ ਨੇ। ਕਿਹੜੇ ਕਿਹੜੇ ਨੇ? ਸੰਬੰਧਕ ਤੇ ਪਿਛੇਤਰ। ਸੰਬੰਧਕ ਦੇ ਵਿੱਚ ਸਾਰਾ ਕੁਛ ਆ ਗਿਆ, ਨੇ, ਨੂੰ, ਦਾ, ਦੀ, ਦੇ, ਹੈ ਨਾ, ਨਾਲ, ਉਸ ਤੋਂ, ਇਸ ਤਰੀਕੇ ਨਾਲ ਇਹ ਸਾਰੇ ਕੀ ਨੇ? ਸੰਬੰਧਕ ਨੇ। ਪਿਛੇਤਰ ਦੇ ਵਿੱਚ ਤੁਸੀਂ ਜਿਹੜਾ ਮਰਜ਼ੀ ਪਿਛੇਤਰ ਯੂਜ਼ ਕਰ ਸਕਦੇ ਹੋ, ਠੀਕ ਹੈ, ਜਿਵੇਂ ਅਖੀਰਲਾ, ਹੈ ਨਾ, ਚੰਡੀਗੜ੍ਹੋਂ, ਇਹ ਸਾਰੇ ਕੀ ਹੋ ਗਏ? ਪਿਛੇਤਰ ਹੋ ਗਏ। ਪਿਤਾ ਜੀ ਚੰਡੀਗੜ੍ਹੋਂ ਆਏ, ਚੰਡੀਗੜ੍ਹ ਦੇ ਪਿੱਛੇ ਉਹਨਾਂ ਨੇ ਕਿਹੜਾ ਪਿਛੇਤਰ ਲਗਾਇਆ? ਉਹ ਚੰਡੀਗੜ੍ਹੋਂ, ਠੀਕ ਹੈ ਜੀ। ਹੱਥੀਂ ਕੰਮ ਕੀਤਾ, ਹੱਥ ਦੇ ਪਿੱਛੇ ਈ ਪਿਛੇਤਰ ਲਗਾ ਕੇ ਉਹਨੇ ਕੀ ਕੀਤਾ? ਹੱਥੀਂ ਕੰਮ ਕੀਤਾ। ਕਲੀਅਰ ਹੈ? ਤਾਂ ਇੱਥੇ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ। ਇਸ ਤੋਂ ਬਿਨਾਂ ਜੇ ਉਦਾਹਰਨਾਂ ਦੇਖਣੀਆਂ ਨੇ ਤੁਸੀਂ ਕਾਰਕੀ ਪਿਛੇਤਰ ਵਾਲੀਆਂ, ਆ ਤੁਸੀਂ ਦੇਖ ਸਕਦੇ ਹੋ, ਜਿਵੇਂ ਕੰਨੀ ਵਾਲੀਆਂ ਪਾਈਆਂ, ਤਾਂ ਕੰਨੀ ਦੇ ਵਿੱਚ ਈ ਪਿਛੇਤਰ ਲਗਾ ਰੱਖਿਆ, ਅਧਿਕਰਨ ਕਾਰਕ, ਉਹਦੀ ਜਗ੍ਹਾ ਦੱਸਦੀ ਕਿੱਥੇ, ਕੰਨ ਦੇ ਵਿੱਚ, ਠੀਕ ਹੈ। ਉਹ ਗੱਡੀਓਂ ਉਤਰਿਆ, ਮੈਂ ਤੁਹਾਨੂੰ ਦੱਸਿਆ ਨਾ ਵੀ ਜਦੋਂ ਆਪਾਂ ਕਿਸੇ ਚੀਜ਼ ਤੋਂ ਵੱਖ ਹੁੰਦੇ ਹਾਂ, ਅਲੱਗ ਹੁੰਦੇ ਹਾਂ, ਉਹ ਕਿਹੜਾ ਕਾਰਕ ਹੁੰਦਾ? ਅਪਾਦਾਨ ਕਾਰਕ ਹੁੰਦਾ ਹੈ, ਠੀਕ ਹੈ। ਜਿਵੇਂ ਗੱਡੀ ਤੋਂ ਉਹ ਵਿਛੜ ਗਿਆ, ਉਤਰ ਗਿਆ, ਤਾਂ ਉਹਦੇ ਪਿੱਛੇ ਉਹ ਪਿਛੇਤਰ ਲਗਾ ਕੇ ਜਿਹੜਾ ਉਸਨੇ ਕਾਰਕੀ ਪਿਛੇਤਰ ਬਣਾ ਲਿਆ, ਠੀਕ ਹੈ। ਤਾਂ ਬਹੁਤ ਛੋਟਾ ਜਿਹਾ ਟੌਪਿਕ ਸੀ, ਲੇਕਿਨ ਇੰਪੋਰਟੈਂਟ ਟੌਪਿਕ ਸੀ, ਠੀਕ ਹੈ। ਕਈ ਵਾਰੀ ਕੁਐਸਚਨ ਕੀ ਹੁੰਦੇ ਨੇ, ਉਲਝ ਜਾਂਦੇ ਨੇ, ਲੈਂਗੁਏਜ ਜਿਹੜੀ ਹੈ ਘੁਮਾ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਦੇਖੋ, ਪੰਜਾਬੀ ਦੀ ਮੈਰਾਥਨ ਕਲਾਸ ਜਿਹੜੀ ਹੈ ਲਗਾਈ ਗਈ ਸੀ, ਜਿਸ ਦੇ ਵਿੱਚ ਮੈਂ ਇੱਕ ਸਿੰਗਲ ਵੀਡੀਓ ਦੇ ਵਿੱਚ ਸਾਰੀ Punjabi grammar ਜਿਹੜੀ ਆਲਰੇਡੀ ਕਵਰ ਕੀਤੀ ਹੋਈ ਹੈ। ਤੁਸੀਂ ਉਸ ਕਲਾਸ ਨੂੰ ਵੀ ਦੇਖ ਸਕਦੇ ਹੋ, ਠੀਕ ਹੈ। ਕਈ ਵਾਰੀ ਕੀ ਹੁੰਦਾ, Punjabi grammar ਇੰਨੀ ਕੁ ਜ਼ਿਆਦਾ ਉਲਝਾਈ ਹੁੰਦੀ ਹੈ, ਜਾਂ ਕਈ ਵਾਰੀ ਆਪਣੇ ਆਪਾਂ ਨੂੰ ਦੇਖੋ, ਨੋਰਮਲ ਜਿਹੀ ਗੱਲ ਹੈ, ਸਾਰਿਆਂ ਨੂੰ ਓਵਰ ਕੌਨਫੀਡੈਂਸ ਇਸ ਗੱਲ 'ਤੇ ਹੁੰਦਾ ਕਿ ਅਸੀਂ Punjabi grammar ਬਹੁਤ ਸਾਲ ਪੜ੍ਹੀ ਹੈ ਅਤੇ ਅਸੀਂ Punjabi grammar ਦੇ ਵਿੱਚ ਮਾਰ ਨਹੀਂ ਖਾਵਾਂਗੇ। ਮੋਸਟਲੀ ਸਾਰੇ ਹੀ ਕੈਂਡੀਡੇਟਸ ਇਹ ਸੋਚਦੇ ਨੇ, ਪਰ ਕਈ ਵਾਰੀ ਕੀ ਹੁੰਦਾ, ਲੈਂਗੁਏਜ ਜਿਹੜੀ ਹੈ ਟਫ ਪਾ ਦਿੱਤੀ ਜਾਂਦੀ ਹੈ ਜਾਂ ਲੈਂਗੁਏਜ ਨੂੰ ਕੰਪਲੀਕੇਟ ਕਰਕੇ ਉਲਝਾ ਦਿੱਤਾ ਜਾਂਦਾ ਹੈ ਅਤੇ ਕੈਂਡੀਡੇਟ ਜਿਹੜੇ ਨੇ ਉਹ ਕੁਐਸਚਨ ਗਲਤ ਕਰ ਦਿੰਦੇ ਨੇ, ਠੀਕ ਹੈ। ਤਾਂ ਇਸ ਚੀਜ਼ ਤੋਂ ਬਚਣ ਲਈ ਕੀ ਕਰਨਾ ਹੈ? ਤੁਸੀਂ ਪੰਜਾਬੀ ਸਾਹਿਤ ਦੀ ਵੀ ਨਾਲ ਨਾਲ ਤਿਆਰੀ ਕਰੋ। ਪੰਜਾਬੀ ਸਾਹਿਤ ਦੀਆਂ ਆਲਮੋਸਟ ਸਾਰੇ ਸਿਲੇਬਸ ਜਿਹੜਾ ਕਵਰ ਹੋ ਚੁੱਕਿਆ ਹੈ। ਇਹਦੇ ਰਾਹੀਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਪੰਜਾਬੀ ਸਾਹਿਤ ਦੇ ਟੌਪ ਤਿੰਨ ਸੌ ਐਮ ਸੀ ਕਿਊ ਜਿਹੜੇ ਨੇ ਆਲਰੇਡੀ ਤੁਹਾਨੂੰ ਮੈਂ ਕਵਰ ਕਰਾਏ ਨੇ, ਜਿਸ ਦੀ ਜਿਹੜੀ ਪੀ ਡੀ ਐਫ ਹੈ, ਈ ਬੁੱਕ ਹੈ, ਉਹ ਵੀ ਤਿਆਰ ਕੀਤੀ ਗਈ ਹੈ। ਉਹ ਜੇਕਰ ਤੁਸੀਂ ਪਰਚੇਜ਼ ਕਰਨੀ ਆ, ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਠੀਕ ਹੈ। ਬਾਕੀ ਕਿਸ ਤਰੀਕੇ ਦੇ ਕੁਐਸਚਨ ਪੁੱਛੇ ਜਾਣਗੇ, ਕਿਸ ਤਰੀਕੇ ਦਾ ਸੈਂਪਲ ਪੇਪਰ ਆਏਗਾ, ਠੀਕ ਹੈ, ਉਸ ਤਰੀਕੇ ਦੇ ਪੰਜ ਸੈਂਪਲ ਪੇਪਰ ਵੀ ਜਿਹੜੇ ਨੇ ਤੁਹਾਨੂੰ ਪ੍ਰੋਵਾਈਡ ਕਰਾਏ ਗਏ ਨੇ, ਤੁਸੀਂ ਉਹਨਾਂ ਨੂੰ ਵੀ ਜਿਹੜਾ ਚੈੱਕ ਆਊਟ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਦੇ ਲਿੰਕ ਜਿਹੜੇ ਨੇ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਕਲੀਅਰ ਹੈ ਜੀ? ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਮੇਰੀ ਪੂਰੀ ਕੋਸ਼ਿਸ਼ ਹੈ ਕਿ ਜਦੋਂ ਤੱਕ ਉਨਾਹਠ ਪਚਾਨਵੇਂ ਪੇਪਰ ਹੋਏਗਾ, ਉਦੋਂ ਤੱਕ ਤੁਹਾਨੂੰ ਵੱਧ ਤੋਂ ਵੱਧ ਜਿਹੜੇ ਐਮ ਸੀ ਕਿਊ ਨੇ ਉਹ ਸੋਲਵ ਕਰਾਏ ਜਾਣ। ਫਿਲਹਾਲ ਆਪਣੇ ਤਿੰਨ ਚੈਪਟਰ ਰਹਿ ਗਏ ਜੀ, ਮਤਲਬ ਤਿੰਨ ਕਲਾਸਿਸ ਰਹਿ ਗਈਆਂ ਜਿਹੜੀਆਂ ਹਾਲੇ ਤੱਕ ਨਹੀਂ ਕਰਾਈਆਂ। ਇਸ ਤੋਂ ਬਾਅਦ ਆਪਾਂ ਪੰਜਾਬੀ ਸ਼ਬਦ ਜੋੜ ਕਰਾਂਗੇ, then ਆਪਣੀ ਸਿਰਫ ਪੈਂਡਿੰਗ ਰਹਿ ਜਾਣਗੀਆਂ ਮੁਹਾਵਰੇ ਅਤੇ ਅਖੌਤਾਂ, ਠੀਕ ਹੈ ਜੀ। ਫਿਰ ਆਪਣਾ ਆਲਮੋਸਟ ਸਾਰਾ ਸਿਲੇਬਸ ਇੱਕ ਇੱਕ ਵਾਰ ਕਵਰ ਹੋ ਚੁੱਕਿਆ, ਫਿਰ ਆਪਾਂ ਰਿਵੀਜ਼ਨ 'ਤੇ ਹੀ ਹਾਂ ਸਾਰੇ ਜਣੇ, ਠੀਕ ਹੈ ਜੀ। ਤਾਂ ਬਾਕੀ ਜੇਕਰ ਤੁਹਾਡਾ ਕੋਈ ਵੀ ਸੁਝਾਅ ਹੋਵੇ ਕਿਸੇ ਟੌਪਿਕ ਨੂੰ ਲੈ ਕੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦੇਣਾ। ਵੱਧ ਤੋਂ ਵੱਧ ਤੁਸੀਂ ਐਮ ਸੀ ਕਿਊ ਕਿਸ ਟੌਪਿਕ 'ਤੇ ਕਰਨਾ ਚਾਹੁੰਦੇ ਹੋ, ਉਹ ਵੀ ਤੁਸੀਂ ਇਸ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਦੱਸ ਸਕਦੇ ਹੋ। ਇਸ ਦੇ ਨਾਲ ਇੱਕ ਰਿਕੁਐਸਟ ਹੈ ਜੀ ਕਿ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਇਹ ਪੂਰਾ ਪੀ ਡੀ ਐਫ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਏਗਾ। WhatsApp group ਨਾਲ ਜ਼ਰੂਰ ਜੁੜੋ, ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਠੀਕ ਹੈ। ਉਹਨਾਂ ਦੇ ਲਿੰਕ ਵੀ ਜਿਹੜੇ ਨੇ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਮੇਰੇ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ, ਉਹਦਾ ਲਿੰਕ ਵੀ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਜਲਦੀ ਹਾਜ਼ਰ ਹੋਵਾਂਗੇ ਜੀ ਆਪਾਂ ਨੈਕਸਟ ਵੀਡੀਓ ਲੈ ਕੇ। ਪੁਰਾਣੀਆਂ ਕਲਾਸਿਸ ਦੇ ਜਿਹੜੇ ਲਿੰਕ ਨੇ ਉਹ ਵੀ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਣਗੇ ਜੀ, ਉਹਨਾਂ ਨੂੰ ਵੀ ਤੁਸੀਂ ਚੈੱਕ ਆਊਟ ਜਿਹੜਾ ਕਰ ਸਕਦੇ ਹੋ। ਕਲੀਅਰ ਹੈ ਜੀ? ਤਾਂ ਜੇਕਰ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.